ਅਸੀਂ ਪੰਜਾਬ ਦੇ ਜਾਏ ਹਾਂ ਤੇ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਬਹੁਤ ਹੀ ਸਨੇਹ ਹੈ। ਤਾਂ ਹੀ ਕਹਿੰਦੇ ਆ ਕਿ ਮਾਂਵਾਂ, ਛਾਵਾਂ, ਭਾਸ਼ਾਵਾਂ ਤਿੰਨਾਂ ਨੂੰ ਬਚਾਓ, ਕਿਉਂਕਿ ਤਿੰਨੇ ਹੀ ਇੱਕ ਦੂਜੇ ਦੀਆਂ ਪੂਰਕ ਨੇ। ਜਦੋਂ ਇਹ ਬਚਣਗੀਆਂ ਤਾਂ ਸ਼ਾਇਦ ਬਾਕੀ ਸਾਰਾ ਕੁਝ ਆਪਣੇ ਆਪ ਹੀ ਬਚ ਜਾਏਗਾ। ਕਿ ਇਹੋ ਜਿਹੀ ਮਨੋਹਰ ਬੋਲੀ ਮਿੱਠੀ ਕਿਤੇ ਨਾ ਡਿੱਠੀ। ਇਹ ਉਹ ਬੋਲੀ ਹੈ ਜਿਸ ਵਿੱਚ ਬਾਬਾ ਬੁੱਲ੍ਹੇ ਸ਼ਾਹ ਹੋਰਾਂ ਨੇ ਕਲਾਮ ਰਚੇ ਨੇ, ਜਿਸ ਵਿੱਚ ਸਾਈਂ ਵਾਰਸ ਸ਼ਾਹ ਹੋਰਾਂ ਨੇ ਹੀਰ ਰਚੀ ਹੈ। ਇਹ ਉਹ ਜ਼ੁਬਾਨ ਹੈ ਜਿਸ ਨੇ ਸੁਰਜੀਤ ਪਾਤਰ ਸਾਹਿਬ ਨੂੰ ਜਨਮ ਦਿੱਤਾ ਹੈ, ਜਿਸ ਵਿੱਚ ਗੁਰਬਾਣੀ ਰਚੀ ਗਈ ਹੈ, ਜਿਸ ਵਿੱਚੋਂ ਅਸੀਂ ਪੈਦਾ ਹੋਏ ਹਾਂ। ਇਹੋ ਜਿਹੀ ਜ਼ੁਬਾਨ ਦੇ ਜਾਏ ਹੋਣਾ ਬਹੁਤ ਵੱਡੀ ਗੱਲ ਹੈ ਤੇ ਆਪਣੇ ਆਪ ਨੂੰ ਫਖਰ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਹੋ ਜਿਹੀ ਜ਼ੁਬਾਨ ਦੇ ਜਾਏ ਬਣਾਇਆ ਹੈ।
ਸਾਡੀ ਮਾਂ ਬੋਲੀ ਪੰਜਾਬੀ ਏ, ਸਾਡੀ ਦੁਨੀਆ 'ਚ ਟੌਰ ਨਵਾਬੀ ਏ। ਗੱਭਰੂ ਢੋਲੇ ਮਾਹੀਏ ਗਾਉਂਦੇ ਨੇ, ਇੱਥੇ ਭੰਗੜੇ ਗਿੱਧੇ ਪਾਉਂਦੇ ਨੇ। ਪੰਜਾਬ ਬੋਲੂਗਾ, ਪੰਜਾਬ ਬੋਲੂਗਾ, ਪੰਜਾਬ ਬੋਲੂਗਾ, ਪੰਜਾਬ ਬੋਲੂਗਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।